Punjab 'ਚ ਰਹਿੰਦੇ ਹੋਏ ਵੀ ਸਿੱਖ ਸੁਰੱਖਿਅਤ ਮਹਿਸੂਸ ਨਹੀਂ ਕਰਦੇ, ਇਹ ਅਸੀਂ ਨਹੀਂ, ਇਹ ਲੁਧਿਆਣਾ ਦੇ ਢੰਡਾਰੀ ਪਿੰਡ ਦੇ ਵਿੱਚ ਰਹਿੰਦੇ ਪਿੰਡ ਵਾਸੀ ਕਹਿ ਰਹੇ ਨੇ। ਤਾਜ਼ਾ ਮਾਮਲਾ ਸਾਹਮਣੇ ਆ ਰਿਹਾ ਲੁਧਿਆਣਾ ਦੇ ਢੰਡਾਰੀ ਖੁਰਦ ਤੋਂ, ਜਿੱਥੇ ਇੱਕ ਕਾਫੀ ਸਮੇਂ ਤੋਂ ਰਹਿ ਰਹੇ ਪ੍ਰਵਾਸੀ ਨੇ ਇੱਕ ਸਿੱਖ ਦੀ ਪੱਗ ਨੂੰ ਲੈ ਕੇ ਭੱਦਾ ਮਜ਼ਾਕ ਕੀਤਾ ਅਤੇ ਪੱਗ ਉਤਾਰ ਦਿੱਤੀ। ਜਾਣਕਾਰੀ ਦੇ ਅਨੁਸਾਰ ਬੀਤੇ ਦਿਨ ਰਵਿੰਦਰ ਸਿੰਘ ਨਾਮਕ ਨੌਜਵਾਨ ਪਿੰਡ ਢੰਡਾਰੀ ਦੀ ਮੰਗਲਵਾਰ ਮੰਡੀ ਕੋਲ ਕਿਸੇ ਕੰਮ ਤੋਂ ਘਰ ਵਾਪਸ ਆ ਰਿਹਾ ਸੀ, ਜਿਸ ਨੂੰ ਦੇਖ ਕੇ ਕਾਫੀ ਸਮੇਂ ਤੋਂ ਰਹਿ ਰਹੇ ਪ੍ਰਵਾਸੀ ਨੇ ਉਸ ਨੂੰ ਦੇਖ ਕੇ ਮਜ਼ਾਕ ਕੀਤਾ ਤੇ ਕਿਹਾ ਕਿ ਸਿੰਘਾਂ ਦੇ ਬਾਰਾਂ ਵੱਜ ਗਏ ਅਤੇ ਉਸ ਨੂੰ ਜਾਤੀ ਸੂਚਕ ਸ਼ਬਦ ਬੋਲੇ, ਜਿਸ ਤੋਂ ਬਾਅਦ ਨੌਜਵਾਨ ਨੇ ਉਹਨਾਂ ਪ੍ਰਵਾਸੀਆਂ ਨੂੰ ਉਹਨਾਂ ਦੀ ਗਲਤੀ ਦੱਸਣ ਦੇ ਲਈ ਉਹਨਾਂ ਦੇ ਪਿਤਾ ਨੂੰ ਕਾਲ ਲਗਾਈ ਅਤੇ ਜਦੋਂ ਹੀ ਇਸ ਗੱਲ ਦਾ ਪਤਾ ਉਹਨਾਂ ਪ੍ਰਵਾਸੀ ਗੁੰਡਿਆਂ ਨੂੰ ਲੱਗਿਆ ਤਾਂ ਉਹ ਸੱਤ ਅੱਠ ਜਾਣੇ ਇਕੱਲੇ ਨਿਹੱਥੇ ਨੂੰ ਆ ਪਏ ਅਤੇ ਉਸ ਦੇ ਨਾਲ ਕੁੱਟਮਾਰ ਕਰਨ ਲੱਗ ਪਏ ਅਤੇ ਉਸ ਦੀ ਪੱਗ ਸੜਕ ਤੇ ਰੋਲ ਦਿੱਤੀ, ਜਿਸ ਦੀ ਸੀਸੀਟੀਵੀ ਫੁਟੇਜ ਵੀ ਸਾਹਮਣੇ ਆਈ ਹੈ। ਉੱਥੇ ਇਸ ਮਾਮਲੇ ਨੂੰ ਲੈ ਕੇ ਪੁਲਿਸ ਦੇ ਵੱਲੋਂ ਦੋ ਨੂੰ ਗ੍ਰਿਫਤਾਰ ਕਰਨ ਦੀ ਗੱਲ ਕਹੀ ਜਾ ਰਹੀ ਹੈ ਅਤੇ ਬਾਕੀਆਂ ਤੇ ਬਣਦੀ ਕਾਰਵਾਈ ਕੀਤੀ ਜਾ ਰਹੀ ਹੈ।
ਹਾਂਜੀ ਭਾਜੀ, ਕੀ ਨਾਮ ਹੈ ਤੁਹਾਡਾ? ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਰਵਿੰਦਰ ਸਿੰਘ ਆ ਜੀ।
ਕਿਹੜਾ ਏਰੀਆ ਜੀ?
ਮੇਰਾ ਏਰੀਆ ਢੰਡਾਰੀ ਖੁਰਦ ਆ ਜੀ, ਮੰਗਲਵਾਰ ਮੰਡੀ ਕੋਲੇ ਇਹ ਵਾਰਦਾਤ ਹੋਈ ਆ।
ਕੀ ਹੋਇਆ ਕੀ ਆ?
ਮੈਂ ਜੀ ਰੋਜ਼ਾਨਾ ਦੀ ਤਰ੍ਹਾਂ ਆਪਣੇ ਕੰਮ ਤੋਂ ਵਾਪਸ ਆ ਰਿਹਾ ਸੀਗਾ ਤੇ ਇੱਥੇ ਚਾਰ ਪੰਜ ਮੁੰਡੇ ਖੜੇ ਸੀਗੇ, ਅਠਾਰਾਂ ਉੱਨੀ ਉੱਨੀ ਸਾਲ ਦੀ ਉਮਰ ਹੋਣੀ ਆ ਉਹਨਾਂ ਦੀ, ਤੇ ਉਹਨਾਂ ਵਿੱਚੋਂ ਇੱਕ ਸੀਗਾ ਹੈਪੀ ਡਾਕਟਰ ਦਾ ਮੁੰਡਾ ਤੇ ਬਾਕੀ ਉਹਦੇ ਦੋਸਤ ਸੀਗੇ। ਤੇ ਮੈਂ ਜਦੋਂ ਨਿਕਲਿਆ ਜਾਵਾਂ, ਇਹਨਾਂ ਨੇ ਜਦੋਂ ਮੈਂ ਨਿਕਲਿਆ ਇਹਨਾਂ ਦੇ ਕੋਲੋਂ ਜੀ, ਇਹਨਾਂ ਨੇ ਜਾਤੀ ਸੂਚਕ ਸ਼ਬਦ ਵਰਤੇ ਪਹਿਲਾਂ ਤਾਂ, ਫਿਰ ਮੈਨੂੰ ਕਿਹਾ ਇਹਨਾਂ ਨੇ ਬਾਰਾਂ ਵੱਜ ਗਏ ਸਰਦਾਰਾਂ ਦੇ, ਫਿਰ ਇਹਨਾਂ ਨੇ ਕੁਝ ਹੋਰ ਗਲਤ ਬੋਲਿਆ, ਮੈਂ ਇਗਨੋਰ ਕੀਤਾ, ਬਟ ਜਦੋਂ ਨਹੀਂ ਹਟੇ ਫਿਰ ਮੈਂ ਵਾਪਸ ਮੁੜ ਕੇ ਇਹਨਾਂ ਕੋਲ ਗਿਆ ਵੀ ਕੀ ਗੱਲ ਹੋ ਗਈ, ਕਿਉਂ ਬੋਲ ਰਹੇ ਤੁਸੀਂ? ਕਹਿੰਦੇ ਤੂੰ ਕੀ ਕਰ ਲੇਗਾ, ਧੱਕਾ ਮਾਰਿਆ ਮੈਨੂੰ। ਠੀਕ ਹੈ ਜੀ। ਉਦੋਂ ਬਾਅਦ ਇਹ ਸਾਰਾ ਝੁੰਡ ਮੇਰੇ ਤੇ ਜਦੋਂ ਪੈਣ ਲੱਗਿਆ, ਫਿਰ ਮੈਂ ਸਮਝਿਆ, ਸੋਚਿਆ ਵੀ ਇਹ ਇਕੱਠੇ ਨੇ ਤੇ ਲੜਨਾ ਚੰਗਾ ਵੀ ਨਹੀਂ, ਇੱਕ ਜਵਾਕ ਨੇ ਇਹ, ਕੱਲ੍ਹ ਉਨੀ ਕੀ ਗੱਲ ਹੋਊਗੀ ਮੇਰੇ ਤੇ ਗੱਲ ਆਉਣੀ ਆ, ਕਿਉਂਕਿ ਘੱਟ ਕੋਈ ਵੀ ਨਹੀਂ ਹੁੰਦਾ ਜੀ ਅੱਜ ਕੱਲ੍ਹ। ਪਰ ਮੈਂ ਸਿਆਣਪ ਵਰਤੀ, ਇਹਨਾਂ ਦੇ ਫਾਦਰ ਸਾਹਿਬ ਨੂੰ ਫੋਨ ਲਾਇਆ, ਮੈਂ ਕਿਹਾ ਜੀ ਤੁਹਾਡੇ ਬੇਟਾ ਵਾ ਇਹ ਇੱਦਾਂ ਕਰਕੇ ਬੋਲ ਰਿਹਾ, ਗ- ਗਲਤ ਵਰਡਿੰਗ ਕਰ ਰਿਹਾ, ਵੀ ਸਮਝਾਓ, ਕੱਲ੍ਹ ਉਨੀ ਕੀ ਗੱਲ ਹੋਊਗੀ, ਤੁਸੀਂ ਸਾਨੂੰ ਨਾ ਕਿਹੋ। ਕਹਿੰਦੇ ਕੋਈ ਗੱਲ ਨਹੀਂ ਬੇਟਾ, ਕੀ ਕਰ- ਮੈਂ ਕਿਹਾ ਐਂ ਗੱਲ ਹੋਈ ਹੈ, ਸਾਰੀ ਗੱਲ ਦੱਸਤੀ। ਕਹਿੰਦੇ ਕੋਈ ਗੱਲ ਨਹੀਂ, ਹੁਣੀ ਫੋਨ ਕਰਦਾ। ਉਹਨਾਂ ਨੇ ਫੋਨ ਲਾਇਆ ਆਪਣੇ ਬੇਟੇ ਨੂੰ, ਕਹਿੰਦੇ ਵੀ ਹਾਂ ਤੂੰ ਇੱਦਾਂ ਬੋਲ ਰਿਹਾ। ਕਹਿੰਦੇ ਜੀ ਅਸੀਂ ਤਾਂ ਖੜੇ ਹਾਂ ਉਰੇ, ਆਪਣੀਆਂ ਗੱਲਾਂ ਕਰ ਰਹੇ ਹਾਂ, ਅਸੀਂ ਤਾਂ ਬੋਲਾਂਗੇ, ਕੋਈ ਕਰ ਲਵੇ ਕੀ ਕਰਦਾ ਵਾ। ਤੇ ਇਹਨਾਂ ਨੇ ਇੰਨੇ ਇੰਨੇ ਲੈਂਦੇ ਹੀ ਫੋਨ ਕੱਟਤਾ ਤੇ ਮੈਨੂੰ ਫਾਦਰ ਸਾਹਿਬ ਦਾ ਬੈਕ ਕਾਲ ਆਈ, ਕਹਿੰਦੇ ਬੇਟਾ ਚਲੋ ਲੜਨਾ ਨਹੀਂ ਤੁਸੀਂ। ਮੈਂ ਕੋਈ ਨਾ ਜੀ, ਜੇ ਮੈਂ ਲੜਨਾ ਹੀ ਹੁੰਦਾ ਤੁਹਾਨੂੰ ਫੋਨ ਨਾ ਕਰਦਾ। ਠੀਕ ਹੈ ਜੀ, ਮੈਂ ਦੁਬਾਰਾ ਫੋਨ ਨਾ ਕਰਦਾ ਤੁਹਾਨੂੰ, ਇਸੇ ਕਰਕੇ ਫੋਨ ਕੀਤਾ ਵੀ ਆਪਾਂ ਲੜਾਈ ਨਹੀਂ ਕਰਨੀ। ਪਰ ਦੇਖਿਆ ਕਿ ਜਦੋਂ ਮੈਂ ਉਹਨਾਂ ਨਾਲ ਗੱਲ ਕਰ ਰਿਹਾ, ਉਹ ਮੁੰਡੇ ਦੇ ਭਰਾ ਦਾ ਜਿੰਮ ਆ, ਉਹ ਉਹ ਮੁੰਡੇ ਦੇ ਭਰਾ ਨੇ ਆਪਣੇ ਵੱਡਾ ਭਰਾ ਨੂੰ ਬ- ਲੈ ਆਂਦਾ ਮੇਰੇ ਵੱਲ ਨੂੰ, ਤੇ ਮੈਂ ਸਮਝ ਗਿਆ ਵੀ ਇਹ ਲੜਨਗੇ। ਮੈਂ ਨਾਲ ਹੀ ਕਹਿ ਤਾ ਵੀ ਤੁਹਾਡਾ ਵੱਡਾ ਬੇਟਾ ਆ ਰਿਹਾ, ਲੜੂਗਾ। ਠੀਕ ਹੈ ਜੀ। ਜਦੋਂ ਆਇਆ ਮੈਂ ਉਹਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ, ਮੈਂ ਫੋਨ ਕੱਟਦਾ, ਜੇਬ 'ਚ ਪਾ ਲਿਆ ਵੀ ਮੇਰਾ ਫੋਨ ਨਾ ਟੁੱਟ ਜਾਵੇ, ਜਾਂ ਉਹਨੇ ਮੈਨੂੰ ਪਤਾ ਮਾਰਨੀ ਆ, ਜਿਸ ਤਰ੍ਹਾਂ ਨਾਲ ਉਹ ਆ ਰਿਹਾ ਸੀ। ਉਹ ਵੀਡੀਓ ਵੀ ਬਕਾਇਦਾ ਕੈਮਰੇ 'ਚ ਰਿਕਾਰਡ ਹੋਈ ਆ, ਪ੍ਰੋਪਰ ਤੁਹਾਨੂੰ ਸਬੂਤ ਦੇਵਾਂਗੇ। ਤੇ ਜਦੋਂ ਉਹ ਆ ਕੇ ਮੇਰੇ ਕੋਲ, ਮੈਂ ਉਹਨੂੰ ਹੱਥ ਵੀ ਦੂਰੋਂ ਕੀਤਾ ਵੀ ਇੱਕ ਮਿੰਟ ਗੱਲ ਸੁਣ ਲੈ ਮੇਰੀ। ਮੈਂ ਉਦੋਂ ਵੀ ਸਟਾਪ ਕੀਤਾ ਵੀ ਨਹੀਂ, ਜਿੰਨਾ ਟਾਲਣਾ ਟਾਲੀਏ ਲੜਾਈ ਨੂੰ, ਪਰ ਉਹਨੇ ਲੈਂਦੇ ਨੇ ਹੀ ਮੈਨੂੰ ਹੱਥੋਂ ਪਾਈ ਕੀਤੀ, ਮੇਰਾ ਧੱਕਾ ਮਾਰ ਕੇ ਮੈਨੂੰ ਗਲਾਵੇਂ ਤੋਂ ਫੜ ਕੇ ਥੱਲੇ ਸਿੱਟ ਲਿਆ ਤੇ ਮੇਰੇ ਝਟਕੇ ਜਦੋਂ ਮੇਰੇ ਐ ਮਾਰਿਆ ਉਹਨੇ, ਮੇਰੇ ਹੱਥ ਲੱਗਿਆ ਪੱਗ ਤੇ ਉਹਦਾ।
ਪੱਗ ਲੱਗਣ ਸਾਰ ਮੈਂ ਥੱਲੇ ਗਿਰਿਆ ਤੇ ਮੇਰੀ ਪੱਗ ਜਦੀ ਲੈ ਗਈ ਤੇ ਫਿਰ ਮੇਰੇ ਕੇਸ ਖੁੱਲ ਗਏ। ਫਿਰ ਮੈਨੂੰ ਨਹੀਂ ਪਤਾ ਇਹਨਾਂ ਵਿੱਚੋਂ ਪੰਜ ਨੇ ਮਾਰੀ ਆ, ਦਸ ਨੇ ਮਾਰੀਆਂ। ਫਿਰ ਮੈਂ ਮਜਬੂਰ ਬਸ ਕੁੱਟ ਖਾਂਦਾ ਰਿਹਾ, ਇਦਾਂ ਬੈਠਾ ਰਿਹਾ ਵੀ ਚਲੋ ਮਾਰ ਲਓ, ਕੋਈ ਗੱਲ ਨਹੀਂ, ਅੱਜ ਟਾਈਮ ਆ ਤੁਹਾਡਾ। ਤੇ ਉਦੋਂ ਬਾਅਦ ਜਦੋਂ ਮੈਂ ਉੱਠਿਆ, ਜਾਨੂੰ ਇਹਨਾਂ ਦੇ ਫਾਦਰ ਸਾਹਿਬ ਆ ਗਏ। ਉਹਨਾਂ ਨੂੰ ਸੁਣ ਗਈ ਸੀ ਵਿੱਚ ਗੱਲ ਵੀ ਤੁਹਾਡਾ ਬੇਟਾ ਆ ਰਿਹਾ। ਯਾਰ ਜਾਨੂੰ ਉਹ ਆਏ, ਜਾਨੂੰ ਇਹਨਾਂ ਨੇ ਆਪਣਾ ਕੰਮ ਕਰਤਾ ਸੀ।
ਕਿੰਨੇ ਜਾਣੇ ਸੀ ਟੋਟਲ?
ਇਹ ਹੋਣਗੇ ਜੀ ਪੰਜ ਤੋਂ ਸੱਤ ਜਾਣੇ।
ਤੁਸੀਂ ਜਾਣਦੇ ਸਾਰਿਆਂ ਨੂੰ?
ਹਾਂਜੀ, ਸਾਰਿਆਂ ਦੇ ਚਿਹਰੇ ਜਾਣਦਾ ਜੀ ਮੈਂ, ਹਾਂਜੀ।
ਸਾਰਿਆਂ ਦੇ ਚਿਹਰੇ ਜਾਣਦੇ?
ਤੇ ਜਦੋਂ ਇਹ ਉਸ ਤੋਂ ਬਾਅਦ ਜੀ ਫਿਰ ਇਹਨਾਂ ਦੇ ਫਾਦਰ ਸਾਹਿਬ ਆਏ, ਉਹ ਉਦੋਂ ਹਟੇ ਨਾ।
ਕੀ ਹੋਇਆ?
ਉਹਨਾਂ ਦੇ ਫਾਦਰ ਸਾਹਿਬ ਨੇ ਮੈਨੂੰ ਚੱਕਿਆ ਵੀ ਕਾਕਾ ਠੀਕ ਆ ਤੂੰ, ਕੋਈ ਮਤਲਬ ਨਹੀਂ। ਉਹਨਾਂ ਨੇ ਉਹਨਾਂ ਨੂੰ ਮਾੜਾ ਮੋਟਾ ਕੁਝ ਕਿਹਾ, ਚਲੋ ਚਲੋ ਚਲੋ, ਮਿੰਟ 'ਚ ਲੈ ਗਏ। ਮਤਲਬ ਉਹਨਾਂ ਲਈ ਕੋਈ ਉਹ ਨਹੀਂ ਹੈਗੀ, ਪੱਗ ਲੈ ਗਈ ਤਾਂ ਲੈ ਗਈ, ਕਿਉਂਕਿ ਉਹਨਾਂ ਲਈ ਕੋਈ ਵੱਡੀ ਗੱਲ ਨਹੀਂ ਵੀ ਪੱਗ ਇਹਨਾਂ ਲਈ ਮੇਰੇ ਲਈ ਵੱਡੀ ਆ ਜਾਂ ਸਿੱਖਾਂ ਲਈ ਜਾਂ ਸਰਦਾਰਾਂ ਲਈ ਵੱਡੀ ਆ। ਉਹਨਾਂ ਲਈ ਕੋਈ ਵੱਡੀ ਪੱਗ ਨਹੀਂ, ਉਹਨਾਂ ਲਈ ਉਹ ਹਿੰਦੂ ਨੇ, ਠੀਕ ਹੈ ਨਾ, ਉਹਨਾਂ ਨੂੰ ਕੋਈ ਇੱਜ਼ਤ ਨਹੀਂ ਇਹਨਾਂ ਦੀ। ਪਰ ਮੈਂ ਉਹਨਾਂ ਦੀ ਇੱਜ਼ਤ ਬਹੁਤ ਕਰਦਾ ਸੀ, ਪਰ ਉਹ ਆਪਣੀ ਇੱਜ਼ਤ ਆਪ ਗਵਾ ਲਈ ਉਹਨਾਂ ਨੇ ਅੱਜ, ਕਿਉਂਕਿ ਉਹਨਾਂ ਨੇ ਮੇਰਾ ਪੱਖ ਲਿਆ ਹੁੰਦਾ, ਮੇਰੇ ਮੂਹਰੇ ਵੀ ਦੋ ਚਪੇੜਾਂ ਉਹਨਾਂ ਦੇ ਮਾਰੀਆਂ ਹੁੰਦੀਆਂ, ਸ਼ਾਇਦ ਕਸ- ਕੇਸ ਰਫਾ ਦਫਾ ਹੋ ਜਾਂਦਾ, ਹੋ ਜਾਂਦਾ, ਪੱਕਾ ਨਹੀਂ।
ਚੌਕੀ ਰਿਪੋਰਟ ਲਗਾਈ।
ਫਿਰ ਵੀ ਚਲੋ ਮੈਨੂੰ ਜਦੋਂ ਪਤਾ ਲੱਗਿਆ ਵੀ ਇੰਨੀ ਗੱਲ ਵੱਧ ਗਈ, ਮੈਂ ਕੇਸ ਕੂਸ ਇਕੱਠੇ ਕੀਤੇ। ਮੇਰੇ ਨਾਲ ਅਜੇ ਕੋਈ ਨਹੀਂ ਸੀ, ਮੈਂ ਇਕੱਲਾ ਸੀ ਅਜੇ ਵੀ, ਮੈਂ ਇਕੱਲਾ ਹੀ ਸੀ ਅਜੇ। ਤੇ ਜਦੋਂ ਵਾਪਸ ਗਿਆ, ਫਿਰ ਇਹ ਉੱਥੇ ਖੜੇ ਹੋਏ ਚੌੜੇ ਹੋਏ, ਕਹਿੰਦੇ ਬੁਲਾ ਲਾ ਕਿਹਨੂੰ ਬੁਲਾਉਣਾ, ਕਰ ਲਾਂਗੇ, ਤੂੰ ਜੋ ਕਰਨਾ ਕਰ ਲਈ। ਫਿਰ ਮੈਂ ਵੀ ਕਿਹਾ ਮੈਂ ਕਰੂੰਗਾ, ਕੋਈ ਗੱਲ ਨਹੀਂ ਜੋ ਕਰਨਾ। ਫਿਰ ਮੈਨੂੰ ਸਿਆਣੇ ਬੰਦੇ ਨੇ ਸਲਾਹ ਦਿੱਤੀ, ਮੈਂ ਚੌਂਕੀ ਰਿਪੋਰਟ ਲਿਖਾਉਣ ਆਇਆ।
ਕਿੰਨੇ ਵਜੇ ਆਏ ਸੀ ਚੌਂਕੀ?
ਮੈਂ ਸਾਢੇ ਪੰਜ ਤੋਂ ਪੌਣੇ ਛੇ ਦੇ ਵਿੱਚ ਵਿੱਚ ਆਇਆ ਸੀ ਤੇ ਇੱਥੇ ਰਿਪੋਰਟ ਲਿਖਾਈ, ਐਂ ਗੱਲ ਕੀਤੀ ਉਹਨਾਂ ਨੇ, ਮੈਂ ਲਿਖੀ ਰਿਪੋਰਟ, ਕਹਿੰਦੇ ਕੋਈ ਨਾ ਕਾਕੇ ਕਾਰਵਾਈ ਕਰਦੇ ਆਂ। ਮੁੜ ਕੇ ਜੀ ਅੱਧਾ ਘੰਟਾ ਘੰਟਾ ਬੀਤ ਗਿਆ, ਕੋਈ ਕਾਰਵਾਈ ਨਹੀਂ। ਇਹੀ ਸੇਮ ਜੇ ਸਾਡੇ ਤੇ ਰਿਪੋਰਟ ਹੁੰਦੀ, ਸ਼ਾਇਦ ਮੈਨੂੰ ਲੱਗਦਾ ਇੱਕ ਮਿੰਟ ਤੋਂ ਪਹਿਲਾਂ ਕਾਰਵਾਈ ਹੋਣੀ ਸੀ। ਸ਼ਾਇਦ ਇਹੀ ਅੱਜ ਕੱਲ੍ਹ ਹੋ ਰਿਹਾ, ਇਹੀ ਸ਼ਾਇਦ ਹੋ ਰਿਹਾ Punjab 'ਚ ਸਿੱਖਾਂ ਨਾਲ, ਠੀਕ ਹੈ ਜੀ। ਪਹਿਲ ਉਹਨਾਂ ਨੂੰ ਦਿੱਤੀ ਜਾਂਦੀ ਹੈ, ਪਤਾ ਨਹੀਂ ਕਿਉਂ। ਤੇ ਦੂਜੀ ਗੱਲ ਜਦੋਂ
ਤੁਹਾਡੇ ਕਹਿਣ ਦੇ ਮਤਲਬ ਇੱਕ ਸੂ- ਅ, ਜਾਤੀ ਸੂਚਕ ਬੋਲਿਆ ਗਿਆ ਤੁਹਾਨੂੰ, ਇੱਕ ਦ- ਤੁਹਾਡੀ ਦਸਤਾਰ।
ਜਾਤੀ ਸੂਚਕ ਵੀ ਬੋਲੇ ਨੇ, ਦਸਤਾਰ ਤਾਂ ਲਾਈ ਲਾ, ਦਸਤਾਰ ਬਾਅਦ ਚੋਂ ਲਾਈ ਹੈ। ਦਸਤਾਰ ਦਾ ਮੇਨ ਮੁੱਦਾ ਦਸਤਾਰ ਦਾ ਹੀ। ਜਾਤੀ ਸੂਚਕ ਸ਼ਬਦ ਬੋਲੇ ਗੱਲ ਵਧਾਉਣ ਲਈ ਵੀ ਇਹ ਭੜਕੇ ਲੜੇ, ਪਰ ਫਿਰ ਵੀ ਮੈਂ ਕੰਟਰੋਲ ਰੱਖਿਆ।
ਜੀ।
ਪਰ ਬੰਦਾ ਕਿੰਨਾ ਕੁ ਕੰਟਰੋਲ ਰੱਖ ਲੂ, ਜਦ ਪੱਗ ਦੇ ਹੱਥ ਪੈ ਗਿਆ ਫਿਰ ਤਾਂ ਕੋਈ ਛੱਡਦਾ ਨਹੀਂ ਜੀ। ਸਿੱਖਾਂ ਨੂੰ ਸਿੱਧੀ ਗੱਲ ਆਈ, ਅਸੀਂ ਹੁਣ ਹੈਗੇ ਸਰਦਾਰਾਂ, ਕੇਸ ਰੱਖੇ ਉਹਨੇ ਜ਼ਿਆਦਾ ਹੋਵੇ, ਕੱਲੀ ਪੱਗ ਬੰਨ੍ਹਦਾ ਬੰਦਾ। ਅਸੀਂ ਕੇਸ ਕੇਸ ਮੇਰੇ ਖੁੱਲ ਗਏ, ਸਾਰਾ ਕੁਝ ਜਦੋਂ ਹੋ ਗਿਆ, ਇਹਦੇ ਫਾਦਰ ਸਾਹਿਬ ਉਹਨਾਂ ਨੂੰ ਖਿੱਚ ਕੇ ਲੈ ਗਏ ਵਾਪਸ, ਠੀਕ ਹੈ ਜੀ। ਉਦੋਂ ਬਾਅਦ ਇਹ ਖੜੇ ਰਹੇ, ਕਹਿੰਦੇ ਬੁਲਾ ਲਾ ਕਿਹਨੂੰ ਬੁਲਾਉਣਾ। ਮੇਰੇ ਨਾਲ ਕੋਈ ਨਹੀਂ ਸੀ, ਮੈਂ ਇਕੱਲਾ ਸੀ, ਮੁੰਡੇ ਸੀਗੇ। ਕਰ ਨੂੰ ਮੈਂ ਵੀ ਬਹੁਤ ਕਰ ਸਕਦਾ, ਪਰ ਨਹੀਂ, ਮੈਂ ਕਾਨੂੰਨ ਹੱਥ 'ਚ ਨਹੀਂ ਲੈਣਾ ਚਾਹੁੰਦਾ ਸੀ, ਠੀਕ ਹੈ ਜੀ। ਉਸ ਤੋਂ ਬਾਅਦ ਮੈਂ ਜਦ ਰਿਪੋਰਟ ਲਿਖਾਈ ਇਹਨਾਂ ਨੂੰ, ਮੈਂ ਦੇਖਿਆ ਸਾਢੇ ਛੇ, ਸਵਾ ਛੇ, ਪੌਣੇ ਸੱਤ, ਕਾਫੀ ਟਾਈਮ ਬੀਤ ਗਿਆ, ਕੋਈ ਕਾਰਵਾਈ ਨਹੀਂ।
ਸਾਢੇ ਗਿਆਰਾਂ ਹੋ ਗਏ ਹੁਣ ਤੱਕ।
ਤੇ ਹੁਣ ਦੇਖੋ
ਸਾਢੇ ਗਿਆਰਾਂ ਹੋ ਗਏ, ਕੋਈ ਕਾਰਵਾਈ ਨਹੀਂ। ਸਾਢੇ ਗਿਆਰਾਂ ਤੱਕ ਰਾਤ ਦੇ ਕੋਈ
ਬਿਲਕੁਲ। ਬਿਲਕੁਲ, ਹਜੇ ਤੱਕ ਕੋਈ ਕਾਰਵਾਈ ਨਹੀਂ ਹੋਈ ਇੱਥੇ ਜੀ। ਅਸੀਂ ਖੜੇ ਆ, ਧਰਨਾ ਲਾਇਆ, ਪਿੰਡ ਵਾਲੇ ਮੇਰੇ ਨਾਲ ਖੜੇ ਨੇ।
ਟਾਈਮ ਹੋਣ ਨਾਲ।
ਤੇ ਇਹਨਾਂ ਨੇ ਹਜੇ ਤੱਕ ਕੋਈ ਕਾਰਵਾਈ ਨਹੀਂ ਕੀਤੀ ਹੈ?
ਕੋਈ ਕਾਰਵਾਈ ਨਹੀਂ ਜੀ ਹਜੇ। ਉਲਟ ਸਾਨੂੰ ਉਲਟ ਅਸੀਂ ਇਹਨਾਂ ਕੋਲ ਆਏ, ਉਲਟ ਅਸੀਂ ਇਹਨਾਂ ਉਲਟ ਅਸੀਂ ਇਹਨਾਂ ਕੋਲ ਆਏ ਇਹਨਾਂ ਕੋਲ ਆਏ ਤੇ ਇਹ ਇਹਨਾਂ ਨੇ ਜਿੱਥੇ ਤੱਕ ਸਾਨੂੰ ਲੱਗਦਾ ਆਲਮੋਸਟ ਪਚਾਨਵੇਂ ਪਰਸੈਂਟ ਅਸੀਂ ਸ਼ੋਰ ਹਾਂ ਵੀ ਇਹਨਾਂ ਨੇ ਡਰਿੰਕ ਕੀਤੀ ਹੋਈ ਸੀ।
ਗਿਆਰਾਂ ਹੋ ਗਏ ਯਾਰ।
ਉਸੇ ਬੰਦੇ ਨੇ ਜਿਨ੍ਹਾਂ ਨੇ ਮੇਰੀ ਰਿਪੋਰਟ ਲਿਖੀ, ਉਸ ਟਾਈਮ ਮੇਰੇ ਨਾਲ ਬਹੁਤ ਵਧੀਆ ਬਿਹੇਵੀਅਰ ਕੀਤਾ ਉਹਨਾਂ ਨੇ, ਬਹੁਤ ਵਧੀਆ ਮੇਰੇ ਨਾਲ ਗੱਲਬਾਤ ਕੀਤੀ, ਤੇਰੇ ਨਾਲ ਆ, ਇਹ ਉਹ।
ਮਾਰਨ ਲੱਗ ਗਿਆ।
ਉਸ ਤੋਂ ਬਾਅਦ ਜਦੋਂ ਇੱਥੇ ਖੜੇ ਆ ਕੇ ਇਹਨਾਂ ਦਾ ਰਵੱਈਆ ਇੰਨਾ ਕੁ ਚੇਂਜ ਹੋ ਗਿਆ ਵੀ ਸਾਨੂੰ ਖੁਦ ਨੂੰ ਕੰਟਰੋਲ ਕਰਨਾ ਔਖਾ ਵੀ ਅਸੀਂ ਕੀ ਬੋਲੀਏ। ਸਾਨੂੰ ਇਹ ਇਨਸਾਫ ਮਿਲ ਰਿਹਾ ਇੱਥੇ ਵੀ ਜੇ ਇੱਥੇ ਮਤਲਬ ਇਹ ਪ੍ਰਵਾਸੀ ਲੋਕ ਸਾਡੇ ਤੇ ਇਦਾਂ ਕਰਨਗੇ ਹੁਣ, ਤੇ ਅਸੀਂ ਇਹਨਾਂ ਨੂੰ ਵੀ ਕਿਹਾ ਤੁਸੀਂ Punjab ਦੇ ਵਾਸੀ ਹੋ।
ਜਿਨ੍ਹਾਂ ਨੇ ਤੁਹਾਡੇ ਤੇ ਅਟੈਕ ਕੀਤਾ, ਪ੍ਰਵਾਸੀ ਲੋਕ ਆ?
ਪ੍ਰਵਾਸੀ ਨੇ ਜੀ, ਬਹੁਤ ਟਾਈਮ ਤੋਂ ਰਹਿ ਰਹੇ ਨੇ, ਪਿਓਰ ਪੰਜਾਬੀ ਬੋਲਦੇ ਨੇ।
ਨਹੀਂ।
ਜੀ।
ਬਹੁਤ ਮਤਲਬ ਕਿ ਕਾਫੀ ਟਾਈਮ ਤੋਂ ਇੱਥੇ ਰਹਿੰਦੇ ਨੇ, ਪਿਓਰ ਮਤਲਬ ਪੰਜਾਬੀ ਬੋਲਦੇ ਨੇ, ਠੀਕ ਆ, ਪਰ ਸਾਨੂੰ ਪਤਾ ਵੀ ਉਹ ਪ੍ਰਵਾਸੀ ਨੇ। ਪਰ ਮੈਂ ਇਹ ਕਹਿਣਾ, ਚਾਹੇ ਪੰਜਾਬੀ ਦੀ ਪੱਗ ਪ੍ਰਵਾਸੀ ਨੇ ਲਾਈ ਹੈ, ਚਾਹੇ ਪੰਜਾਬੀ ਨੇ, ਗਲਤ ਗਲਤੀ ਹੈ। ਦੋ ਸੌ ਪਚਾਨਵੇਂ ਦਾ ਪਰਚਾ ਬਣਦਾ, ਉਹ ਪੈਣਾ ਚਾਹੀਦਾ। ਪਰ ਇੱਥੇ ਤੱਕ ਸਾਡੀ ਹਜੇ ਕੋਈ ਕਾਰਵਾਈ ਨਹੀਂ ਕੀਤੀ। ਉਹਨਾਂ ਨੂੰ ਲੈਣ ਗਏ, ਹਜੇ ਤੱਕ ਵਾਪਸ ਨਹੀਂ ਆਏ। ਮੇਰੇ ਖਿਆਲ 'ਚ ਤਾਂ ਗਏ ਨੇ ਲੈਣ, ਘੰਟਾ ਹੋ ਗਿਆ, ਵਾਪਸ ਨਹੀਂ ਆਏ।
ਘੰਟਾ ਹੋ ਗਿਆ ਜੀ,
ਜਿੱਥੇ ਤੱਕ ਸਾਨੂੰ ਜਿੱਥੇ ਤੱਕ ਸਾਨੂੰ ਸੂਹ ਮਿਲੀ ਆ।
ਹੁਣ ਤੁਸੀਂ ਕੀ ਮੰਗ ਕਰਦੇ ਹੋ?
ਅਸੀਂ ਮੰਗ ਕਰਦੇ ਹਾਂ, ਸਾਡੀ ਪੱਗ ਜਿਹੜੀ ਲਈ ਆ ਉਹਦਾ ਇਨਸਾਫ ਚਾਹੀਦਾ, ਦੋ ਸੌ ਪਚਾਨਵੇਂ ਦਾ ਪਰਚਾ ਚਾਹੀਦਾ ਚੰਗੀ ਤਰ੍ਹਾਂ, ਮਤਲਬ ਸਾਨੂੰ ਪੂਰਾ ਇਨਸਾਫ ਚਾਹੀਦਾ। ਹੁਣ ਤੁਸੀਂ ਸਮਝਦਾਰ ਹੋ ਵੀ ਸਾਨੂੰ ਕੀ ਕੀ ਚਾਹੀਦਾ।
ਸਾਰਾ ਪਿੰਡ ਖੜਾ ਵਾ।
ਪਿੰਡ ਖੜਾ ਜੀ, ਮੈਂ ਵੀ ਪਿੰਡ ਨਾਲ, ਮੈਂ ਇਸੇ ਕਰਕੇ ਧੰਨਵਾਦ ਕਰਦਾ ਸਾਰੇ ਪਿੰਡ ਦਾ, ਤੇ ਐਸਐਚਓ ਸਾਹਿਬ ਦਾ ਵੀ ਫੋਨ ਆਇਆ ਸੀ, ਮੈਂ ਉਹਨਾਂ ਨੂੰ ਵੀ ਇਹੀ ਗੱਲ ਕਹੀ ਵੀ ਮੈਂ ਪਿੰਡ ਵਾਲਿਆਂ ਦੀ ਦੇ ਨਾਲ ਖੜਾ ਵਾਂ, ਇਹ ਮੇਰੇ ਨਾਲ ਆਏ ਨੇ, ਤਾਂ ਮੈਂ ਇਹ ਇਹਨਾਂ ਨੂੰ ਕਹਿ ਨਹੀਂ ਸਕਦਾ ਇੱਥੋਂ ਉੱਠ ਕੇ ਜਾਣਾ।
ਕਾਰਵਾਈ ਕਹਿੰਦੇ
ਕਾਰਵਾਈ ਸਾਨੂੰ ਕਹਿੰਦੇ ਸਵੇਰੇ ਹੋਊਗੀ, ਪਰ ਸਾਨੂੰ ਅੱਜ ਚਾਹੀਦੀ, ਅੱਜ ਬੰਦੇ ਹਾਜ਼ਰ ਚਾਹੀਦੇ ਨੇ, ਕਿਉਂਕਿ ਇੱਕ ਰਾਤ ਯਾਰ ਨਿਕਲ ਗਈ ਤਾਂ ਬਹੁਤ ਵੱਡੀ ਗੱਲ ਹੋ ਜਾਂਦੀ ਹੈ ਵੀ ਇੱਕ ਰਾਤ ਕੀ ਇੱਕ ਮਿੰਟ 'ਚ ਬਹੁਤ ਕੁਝ ਬਦਲ ਜਾਂਦਾ। ਇੱਕ ਰਾਤ ਨਿਕਲ ਗਈ, ਕੱਲ੍ਹ ਨੂੰ ਗਿਆਰਾਂ ਵਜੇ ਦਾ ਦਿੱਤਾ, ਉਹਨਾਂ ਨੇ ਬੰਦੇ ਭਜਾ ਦੇਣੇ ਆ ਬਾਹਰ, ਮੁੜ ਕੇ ਅਸੀਂ ਕਿਹਨੂੰ ਫੜਾਂਗੇ? ਸਾਡੀ ਇੱਜ਼ਤ ਗਈ।
ਡੇਢ ਘੰਟਾ ਹੋ ਗਿਆ, ਪੰਜ ਮਿੰਟ
ਤੁਸੀਂ ਮੋਬਾਈਲ ਦਾ ਇਸ਼ੂ ਕੀ ਕਰ ਰਹੇ ਸੀ?
ਮੋਬਾਈਲ ਦਾ ਇਸ਼ੂ ਇਹ ਹੈ ਜੀ, ਅਸੀਂ ਹੁਣ ਜਦੋਂ ਇੱਥੇ ਆਏ ਆ ਤਾਂ ਸਾਨੂੰ ਇਹ ਆ ਵੀ ਕੁਝ ਮਿਸ ਬਿਹੇਵ ਨਾ ਕਰੇ ਜਾਂ ਕੁਝ ਗਲਤ ਨਾ ਕਰੇ ਸਾਡੇ ਵੱਲੋਂ ਵੀ ਜਾਂ ਉਹਨਾਂ ਵੱਲੋਂ ਵੀ। ਅਸੀਂ ਵੀਡੀਓ ਰਿਕਾਰਡ ਕਰਨ ਲੱਗੇ, ਇਹ ਮੁੰਡਾ ਵੀਡੀਓ ਰਿਕਾਰਡ ਕਰਨ ਲੱਗਿਆ, ਇਹਨਾਂ ਦੇ ਅੰਦਰ ਇੱਕ ਮੁੰਡਾ ਵਾ, ਨਾਰਮਲ ਵਰਦੀ, ਕੋਈ ਵਰਦੀ ਨਹੀਂ ਉਹਦੇ, ਆਮ ਆਮ ਜਿਵੇਂ ਆਪਾਂ ਖੜੇ ਆ, ਗਰਦਨ ਤੋਂ ਫੜ ਕੇ ਖਿੱਚ ਕੇ ਲੈ ਗਿਆ, ਮੋਬਾਈਲ ਭੰਨਤਾ।
ਗਰਦਨ ਤੋਂ ਫੜਿਆ ਤੇ ਮੈਨੂੰ ਹਾਂਜੀ, ਮੇਰਾ ਨਾਮ ਹਰਜਿੰਦਰ ਸਿੰਘ ਹੈ ਜੀ।
ਜੀ।
ਤੇ ਮੈਂ ਇੱਥੇ ਵੀਡੀਓ ਬਣਾ ਰਿਹਾ ਸੀ, ਕੋਈ ਮਿਸਬਿਹੇਵ ਨਾ ਕਰੇ, ਤੇ ਉਧਰੋਂ ਮੁੰਡਾ ਆਇਆ, ਉਹਨੇ ਮੈਨੂੰ ਐਦਾਂ ਗਰਦਨ ਤੋਂ ਫੜਿਆ ਤੇ ਪਹਿਲਾਂ ਪੁੱਛਣ ਲੱਗ ਗਿਆ, ਵੀਰੇ ਕੀ ਗੱਲ ਹੋ ਗਈ? ਮੈਂ ਉਹਨੂੰ ਦੱਸਣ ਲੱਗ ਗਿਆ, ਮੈਂ ਸੋਚਿਆ ਕਿਤੇ ਆਪਣਾ ਹੀ ਬੰਦਾ ਹੋਣਾ, ਤੇ ਉਹਨੇ ਧੱਕੇ ਨਾਲ ਮੈਨੂੰ ਨਾ ਐਦਾਂ ਅੰਦਰ ਖਿੱਚ ਕੇ ਲੈ ਗਿਆ, ਮੇਰੀ ਗਰਦਨ ਫੜ ਕੇ, ਮੇਰਾ ਮੋਬਾਈਲ ਥੱਲੇ ਗਿਰ ਗਿਆ। ਉਹਨੇ ਚੱਕ ਕੇ ਮੋਬਾਈਲ, ਆਹ ਦੇਖੋ ਜੀ, ਮੋਬਾਈਲ ਚੱਕ ਕੇ ਮੇਰਾ ਚੌਂਕੀਦਾਰ ਨੂੰ ਫੜਾਤਾ, ਕਹਿੰਦਾ ਜੀ ਇਹ ਵੀਡੀਓ ਬਣਾ ਰਿਹਾ ਸੀ ਆਇਆ ਫਲਾਨਾ। ਅੰਦਰ ਚਲੇ ਗਿਆ ਮੁੰਡਾ, ਹਜੇ ਤੱਕ ਬਾਹਰ ਨਹੀਂ ਕੱਢਿਆ ਇਹਨਾਂ ਨੇ।
ਠੀਕ।
ਹਾਂਜੀ, ਆਹ ਦੇਖੋ ਸਾਰਾ ਮੇਰਾ ਫੋਨ ਤੋੜਤਾ।
ਸਾਨੂੰ ਜੀ ਇਨਸਾਫ ਚਾਹੀਦਾ। ਦੇਖੋ, ਇਹ ਮੁੰਡੇ ਦਾ ਮੋਬਾਈਲ ਵੀ ਚਾਹੀਦਾ ਕਿਉਂਕਿ ਇਹ ਦਿਹਾੜੀਦਾਰ ਬੰਦਾ ਵਾ, ਮਹਿੰਗਾ ਫੋਨ ਆ ਜੀ।
ਮੇਰੀ ਜੂਸ ਵਾਲੀ ਦੁਕਾਨ ਆ ਜੀ।
ਦੇਖੋ, ਮਸਾ ਲੈ ਆਉਂਦਾ ਵਾ, ਪਹਿਲੀ ਗੱਲ ਆ ਬੰਦਾ ਦਾ ਜੀ ਸੌ ਰੁਪਈਆ ਮਸਾ ਕਮਾਉਂਦਾ ਇਹ, ਦਸ ਹਜ਼ਾਰ ਬਾਅਦ ਅੱਠ ਹਜ਼ਾਰ ਜਿੰਨੇ ਦਾ ਵੀ ਫੋਨ ਆ, ਇਹਨਾਂ ਨੂੰ ਪ੍ਰੋਪਰ ਚਾਹੀਦਾ, ਇਹਨਾਂ ਦਾ ਪੂਰਾ ਕਨਵੇ ਜੋ ਵੀ ਆ। ਠੀਕ ਹੈ ਜੀ।
ਠੀਕ ਹੈ ਜੀ।
ਹੱਥ ਸਾਰਿਆਂ ਨੇ
ਜਿਹੜੇ ਬੰਦੇ ਆ ਗਏ, ਹੱਥ ਆ ਗਏ।
ਹਾਂਜੀ, ਨਹੀਂ ਨਹੀਂ ਨਹੀਂ, ਇਹਨਾਂ ਨੂੰ ਕਹਿ ਕੇ ਬੁਲਾਓ ਉਹਨਾਂ ਨੂੰ। ਸੱਤ ਸੱਤ ਅੱਠ ਬੰਦੇ ਸੀਗੇ।
ਯਾਰ ਹੁਣ ਇਸ ਵੇਲੇ
ਦੋ ਆ ਗਏ ਤੇ ਇੱਕ ਉਹ ਵੀ ਆ ਜਾਊਗਾ।
ਦੋ ਆ ਗਏ।
ਦੋ ਆ ਗਏ।
ਹਾਂ ਹਾਂ,
ਉਹ ਉਹ ਵੀ ਆ ਜਾਣਗੇ ਜਿਹੜੇ ਹੋਰ ਵੀ ਨੇ ਭਈਏ ਹੀ ਨਹੀਂ ਸਾਰੇ।
ਉਹ ਵੀ ਆ
ਉਹ ਯਾਰ ਏਦਾਂ ਨਾ ਬੋਲੋ, ਕੋਈ ਗੱਲ ਨਹੀਂ, ਪ੍ਰਵਾਸੀ ਕਹਿ ਲਓ।
ਪ੍ਰਵਾਸੀ ਨੇ ਜੀ।
ਪ੍ਰਵਾਸੀ ਕਹੋ।
ਕੋਈ ਨਾ ਜੀ, ਐਵੇਂ ਗਲਤ ਨਹੀਂ ਬੋਲੀ ਜਾਂਦਾ।
ਪੁਰਾਣਾ ਜਾਂ ਨਵਾਂ, ਕਿਸੇ ਨੂੰ ਗਲਤ ਨਹੀਂ ਕਹਿਣਾ, ਠੀਕ ਆ?
ਏਦਾਂ ਨਹੀਂ ਬੋਲੀ
ਬਾਕੀ ਜਿਹੜੇ ਅਰੈਸਟ ਕਰਨ ਨੂੰ ਬਾਕੀ ਆਪਾਂ ਉਹ ਵੀ ਕਰ ਲਵਾਂਗੇ।
ਉਹ ਵੀ ਕਰ ਲਾਂਗੇ, ਕੋਈ ਗੱਲ ਨਹੀਂ। ਤੁਸੀਂ
ਹੁਣ ਸ਼ਾਂਤੀ ਰੱਖੋ। ਸਵੇਰ ਨੂੰ ਦਸ ਵਜੇ ਥਾਣੇ ਆ ਜਾਓ।
ਜਨਾਬ, ਮਾਮਲਾ ਕੀ ਸੀ? ਮਾੜਾ ਜਿਹਾ ਦੱਸੋ ਪਲੀਜ਼।
ਸਾਰੀ ਸਾਡਾ ਮਸਲਾ ਪੂਰਾ
ਬਾਈਟ ਦੇਣ ਤੋਂ ਮਨਾ ਕੀਤਾ।
ਨਹੀਂ, ਉਦਾਂ ਮਾੜਾ ਜਿਹਾ ਦੱਸ ਦਿਓ ਨਾ ਕੀ
ਬਾਕੀ ਹੋਰ ਕੋਈ ਗੱਲ ਨਹੀਂ।
ਇਹਨਾਂ ਦਾ ਲੜਾਈ ਝਗੜਾ ਹੋਇਆ ਸੀ ਜੀ ਸ਼ਾਮੀ, ਠੀਕ ਹੈ ਜੀ।
ਤੁਹਾਨੂੰ ਪਹਿਲਾਂ ਵੀ ਕਿਹਾ ਸੀ, ਪਰ ਨਾਲ ਹੁਣ ਤੁਸੀਂ ਆ ਕੇ
ਤੇ ਉਹਨਾਂ ਬੰਦਿਆਂ ਨੂੰ ਅਸੀਂ ਲੈ ਆਂਦਾ ਆ, ਲਿਆ ਕੇ ਜੋ ਬਣਦੀ ਕਾਰਵਾਈ ਕਰਦਾ।
ਤੇ ਕਹਿੰਦੇ ਦਸਤਾਰ ਲਾਈ ਗਈ।
ਤੇ ਕੱਲ ਨੂੰ ਸਵੇਰੇ ਦਸ ਵਜੇ।
ਉਹ ਕੋਈ ਨਹੀਂ, ਅਸੀਂ ਵੈਰੀਫਾਈ ਕਰਾਂਗੇ। ਐਸਐਚਓ ਸਾਹਿਬ ਨੂੰ ਉੱਥੇ ਕੈਮਰੇ ਲੱਗੇ ਆ ਜੀ, ਕੈਮਰੇ ਲੱਗੇ ਆ, ਚੈੱਕ ਕਰਕੇ ਜੋ ਬਣਦੀ ਕਾਰਵਾਈ ਕਰ ਦਾਂਗੇ।
ਤੇ ਹੁਣ ਤੁਸੀਂ ਕਿੰਨੇ ਬੰਦੇ ਲੈ ਕੇ ਆਏ ਹੋ?
ਅਸੀਂ ਦੋ ਬੰਦੇ ਲੈ ਕੇ ਆਏ ਜੀ, ਜਿਨ੍ਹਾਂ ਦਾ ਨਾਂ ਲਿਖਾਇਆ ਸੀ, ਬਾਈ ਨੇਮ ਸੀਗਾ, ਉਹ ਲੈ ਆਂਦੇ ਆ ਜੀ।
ਚਲੋ ਹੁਣ ਮੇਰਾ
ਠੀਕ ਹੈ ਜੀ, ਜਿਹੜਾ ਬਾਕੀ ਹੋਰ ਕਹਿਣਗੇ ਉਹਨੂੰ ਵੀ ਲੈ ਆਵਾਂਗੇ।
ਠੀਕ ਹੈ।
ਹਾਂਜੀ, ਜੋ ਬਣਦੀ ਕਾਰਵਾਈ, ਜੋ ਅਫਸਰ ਸਾਨੂੰ ਕਹਿਣਗੇ, ਉਹ ਕਾਰਵਾਈ ਹੋ ਜਾਊਗੀ ਸਰ।
ਠੀਕ ਹੈ sir.
Bureau report, S M Z news.